ਕਸ਼ਮੀਰ ਵਿਖੇ ਅੱਤਵਾਦੀ ਹਮਲੇ ਦੌਰਾਨ ਮਾਰੇ ਗਏ ਸੈਲਾਨੀਆਂ ਕਾਰਨ ਪੂਰੇ ਭਾਰਤ ਵਿੱਚ ਰੋਸ ਫੈਲਿਆ ਹੋਇਆ ਹੈ। ਇਸੇ ਚਲਦਿਆਂ ਭਾਜਪਾ ਆਗੂਆਂ ਦੇ ਵੱਲੋਂ ਪਾਕਿਸਤਾਨ ਦਾ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਮਾਛੀਵਾੜਾ ਵਿਖੇ ਭਾਜਪਾ ਆਗੂ ਸੰਜੀਵ ਲਹਿਲ ਦੀ ਅਗਵਾਈ ਦੇ ਹੇਠ ਗਾਂਧੀ ਚੌਂਕ ਤੋਂ ਲੈ ਕੇ ਖਾਲਸਾ ਚੌਂਕ ਤੱਕ ਰੋਸ ਮਾਰਚ ਕੱਢਿਆ ਗਿਆ ਅਤੇ ਇੱਥੇ ਪਾਕਿਸਤਾਨ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਪੁਤਲੇ ਵੀ ਫੂਕੇ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਭਾਜਪਾ ਦੇ ਆਗੂ ਸੰਜੀਵ ਲੀਹਲ ਅਤੇ ਸੁੱਖੀ ਸ਼ਰਮਾ ਨੇ ਕਿਹਾ ਕਿ ਕਸ਼ਮੀਰ ਦੇ ਸ਼ਹਿਰ ਪਹਿਲਗਾਮ ਵਿਖੇ ਧਰਮ ਦੇ ਨਾਮ ਤੇ ਪੁੱਛ ਕੇ ਸੈਲਾਨੀਆਂ ਦਾ ਕਤਲਕਾਂਡ ਬਹੁਤ ਹੀ ਸ਼ਰਮਨਾਕ ਹੈ, ਉਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹ ਬਹੁਤ ਘੱਟ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਨੂੰ ਹਮੇਸ਼ਾ ਅੱਤਵਾਦ ਨੂੰ ਮੂੰਹ ਤੋੜਵਾ ਜਵਾਬ ਦੇਣਾ ਚਾਹੀਦਾ ਹੈ ਅਤੇ ਹੁਣ ਵੀ ਪ੍ਰਧਾਨ ਮੰਤਰੀ ਮੋਦੀ ਨੇ ਐਲਾਨ ਕੀਤਾ ਹੈ ਕਿ ਅੱਤਵਾਦੀਆਂ ਤੇ ਸਾਜ਼ਿਸ਼ਕਰਤਾਵਾਂ ਨੂੰ ਅਜਿਹਾ ਸਬਕ ਸਿਖਾਵਾਂਗੇ ਜੋ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ। ਉਹਨਾਂ ਨੇ ਕਿਹਾ, ਹੁਣ ਇਸ ਦੀ ਜ਼ਰੂਰਤ ਵੀ ਹੈ।
ਨਾਮ ਦੱਸ ਦਿਓ ਮਾੜਾ ਜਿਹਾ।
ਮੈਂ ਸੰਜੀਵ ਲੀਹਲ, ਵਾਸੀ ਮਾਛੀਵਾੜਾ, ਹਿੰਦੁਸਤਾਨ ਦੇ ਵਸਨੀਕ ਹੋਣ ਕਰਕੇ ਅਸੀਂ ਪਾਕਿਸਤਾਨ ਦਾ ਪੁਤਲਾ ਫੂਕਿਆ ਆ। ਜੋ ਇਹਨਾਂ ਨੇ ਘਿਨੌਰੀ ਹਰਕਤ ਕੀਤੀ ਆ ਜੰਮੂ ਕਸ਼ਮੀਰ ਦੇ ਵਿੱਚ, ਪਹਿਲਗਾਮ ਦੇ ਵਿੱਚ, ਉੱਥੇ ਇਹਨਾਂ ਨੇ ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਆ, ਨਾ ਪੁੱਛ ਪੁੱਛ ਕੇ ਮਾਰਿਆ ਆ, ਉਹਨਾਂ ਦੇ ਕੱਪੜੇ ਵੀ ਖੁਲਵਾਏ ਗਏ। ਇਸ ਕਰਕੇ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਘੱਟ ਆ, ਪਰ ਮਾਛੀਵਾੜਾ ਦੇ ਵਿੱਚ ਅਸੀਂ ਪਾਕਿਸਤਾਨ ਦਾ ਪੁਤਲਾ ਫੂਕਿਆ ਆ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਸੀਂ ਰਿਕੁਐਸਟ ਵੀ ਕਰਦੇ ਆ ਵੀ ਇਹਨਾਂ ਦਾ ਜਿਹੜਾ ਜਵਾਬ ਆ, ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਵੇ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਵੀ ਇਹਨਾਂ ਦੀਆਂ ਦੇਖ ਤਰਸਣ ਤਰਸਣ ਔਰ ਪਾਕਿਸਤਾਨ ਨੂੰ ਇੰਨਾ ਕੁ ਬੁਰੀ ਹਾਲ ਦੇ ਵਿੱਚ ਲੈ ਕੇ ਜਾਣਗੇ। ਜੋ ਇਹਨਾਂ ਨੇ ਘਿਨੌਰੀ ਹਰਕਤ ਕੀਤੀ ਆ, ਉਹ ਬਹੁਤ ਹੀ ਨਿੰਦਣਯੋਗ ਆ ਔਰ ਮੋਦੀ ਸਾਹਿਬ ਨੂੰ ਅਸੀਂ ਰਿਕੁਐਸਟ ਕਰਦੇ ਆ ਵੀ ਇਹਨਾਂ ਨੂੰ ਇੱਟ ਦਾ ਜਵਾਬ ਜਿਹੜਾ ਹੈਗਾ ਆ ਪੱਥਰ ਨਾਲ ਦੇ ਕੇ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ।
ਤਾਂ ਕਹਿ ਰਹੇ ਨੇ ਜੀ ਕਿ ਅਹ, ਵਿਰੋਧੀ ਕਹਿ ਰਹੇ ਨੇ ਵੀ ਜਿਹੜਾ ਹਮਲਾ ਕਰਾਇਆ ਗਿਆ ਹੈ ਕਿਤੇ ਨਾ ਕਿਤੇ ਇਲੈਕਸ਼ਨ ਨੂੰ ਲੈ ਕੇ ਜਾਂ ਕਿਸੇ ਹੋਰ ਤਰ੍ਹਾਂ ਨੂੰ ਲੈ ਕੇ ਜਾਂ
ਨਹੀਂ, ਐਸੀ ਕੋਈ ਗੱਲ ਨਹੀਂ। ਦੇਖੋ, ਹਿੰਦੁਸਤਾਨ ਹਿੰਦੁਸਤਾਨ ਦੇ ਵਾਸੀ ਆਪਾਂ ਸਾਰੇ ਹੀ ਆ। ਇਹਦਾ ਰਾਜਨੀਤੀ ਪਾਰਟੀਆਂ ਇਹਨਾਂ ਨੇ ਤਾਂ ਕਹੀ ਜਾਣਾ ਆ, ਅਸੀਂ ਵੀ ਰਾਜਨੀਤਿਕ ਬੰਦੇ ਆ, ਪਰ ਅਸੀਂ ਅੱਜ ਅੱਜ ਦਾ ਜਿਹੜਾ ਕਾਲ ਦਿੱਤੀ ਆ, ਇਹ ਆਮ ਪਬਲਿਕ ਵਾਸਤੇ ਕਾਲ ਦਿੱਤੀ ਆ ਵੀ ਸਾਰੇ ਇਕੱਠੇ ਹੋ ਕੇ, ਠੀਕ ਹੈ, ਵੀ ਇਹਦਾ ਜਿਹੜਾ ਵਿਰੋਧ ਕੀਤਾ ਜਾਵੇ ਪਾਕਿਸਤਾਨ ਦਾ। ਮੋਦੀ ਸਾਹਿਬ ਦੀ ਸਪੋਰਟ ਦੇ ਵਿੱਚ ਹਰ ਹਿੰਦੁਸਤਾਨੀ ਖੜਾ ਆ ਔਰ ਇਹ ਵਿਪਕਸ਼ ਦੀਆਂ ਗੱਲਾਂ ਨੇ ਜਿਹੜੀਆਂ ਕੀ ਇਹ ਗੱਲਾਂ ਕਰਦੇ ਨੇ, ਉਹਨਾਂ ਦੇ ਪੱਲੇ ਹੋਰ ਕੁਝ ਨਹੀਂ, ਨਾ ਉਹਨਾਂ ਨੇ ਕੁਝ ਕਰਨਾ ਨਾ ਕੀਤਾ ਆ। ਇਹ ਇਹ ਨਿੰਦਾ ਹੀ ਕਰਨੀ ਜਾਣਦੇ ਨੇ, ਹੋਰ ਇਹ ਕੁਝ ਨਹੀਂ ਕਰ ਕਰ ਸਕਦੇ। ਜੋ ਮੋਦੀ ਸਾਹਿਬ ਨੇ ਇੰਡੀਆ ਵਾਸਤੇ ਕੀਤਾ ਆ, ਤੁਸੀਂ ਦੇਖੋ ਵੀ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਇੰਡੀਆ ਦਾ ਇਸ ਟਾਈਮ ਜਿਹੜਾ ਨਾਮ ਹੈ ਟੌਪ ਕਲਾਸ ਦੇ ਵਿੱਚ ਲਿੱਤਾ ਜਾਂਦਾ ਆ ਔਰ ਮੋਦੀ ਸਾਹਿਬ ਇਸ ਟਾਈਮ ਵਰਲਡ ਦੀ ਪ੍ਰਧਾਨਗੀ ਕਰ ਰਹੇ ਨੇ। ਇਹ ਜਿਹੜੇ ਵਿਰੋਧੀ ਪਾਰਟੀਆਂ ਨੇ, ਕਾਂਗਰਸ ਦੇ ਜਿੰਨੇ ਵੀ ਬੰਦੇ ਨੇ, ਇਹ ਸਭ ਸਪੋਰਟ ਕਰਦੇ ਨੇ ਪਾਕਿਸਤਾਨ ਦੀ ਉਲਟਾ। ਹੁਣ ਵੀ ਇਹ ਸਪੋਰਟ ਦੇ ਵਿੱਚ ਖੜੇ ਨੇ। ਇਹ ਹਿੰਦੁਸਤਾਨੀਆਂ ਦੇ ਨਹੀਂ ਹੈ, ਹਿੰਦੁਸਤਾਨੀਆਂ ਦੇ ਉਲਟ ਖੜਦੇ ਨੇ।
ਉੱਥੇ ਦੀ ਸਰਕਾਰ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੌਕੇ ਦੀ ਸਰਕਾਰ ਨੂੰ ਦੇਖੋ, ਮੌਕੇ ਦੀ ਸਰਕਾਰ ਨੇ ਜੋ ਫੈਸਲੇ ਲਿੱਤੇ ਨੇ, ਮੋਦੀ ਸਾਹਿਬ ਸਾਊਦੀ ਅਰਬ ਦੇ ਟੂਰ ਤੇ ਗਏ ਹੋਏ ਸੀ, ਜਦੋਂ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਿਆ, ਉੱਥੋਂ ਟੂਰ ਆਪਣਾ ਰੱਦ ਕਰਕੇ ਸਪੈਸ਼ਲ ਉਹ ਇੰਡੀਆ ਵਿੱਚ ਆਏ ਨੇ। ਇੰਡੀਆ ਦੇ ਵਿੱਚ ਅਮਿਤ ਸ਼ਾਹ ਜੀ ਨੂੰ, ਜਿਹੜੇ ਆਪਣੇ ਗ੍ਰਹਿ ਮੰਤਰੀ ਨੇ ਸ਼੍ਰੀ ਅਮਿਤ ਸ਼ਾਹ ਜੀ, ਉਹਨਾਂ ਨੂੰ ਸਪੈਸ਼ਲ ਉਹਨਾਂ ਦੀ ਡਿਊਟੀ ਲਾ ਕੇ ਸ਼੍ਰੀਨਗਰ ਭੇਜਿਆ ਗਿਆ। ਜਾ ਕੇ ਉਹਨਾਂ ਨੇ ਮੌਕੇ ਤੇ ਜੋ ਮੌਕੇ ਦਾ ਸਾਰਾ ਜਾਇਜ਼ਾ ਲੈ ਕੇ ਉਹਦੇ ਉੱਤੇ ਬਣਦੀ ਕਾਰਵਾਈ ਜੋ ਵੀ ਆ, ਦੇਖੋ ਰਾਤੀ ਸੀਸੀਐਸ ਦੀ ਮੀਟਿੰਗ ਚੱਲਦੀ ਰਹੀ ਆ, ਉਹਦੇ ਵਿੱਚ ਇਹਨਾਂ ਨੇ ਛੇ ਤੋਂ ਸੱਤ ਫੈਸਲੇ ਜਿਹੜੇ ਕਰੜ ਫੈਸਲੇ ਦਿੱਤੇ ਨੇ। ਇਹਨਾਂ ਦਾ ਹੁੱਕਾ ਪਾਣੀ ਬੰਦ ਕੀਤਾ, ਪਾਣੀ ਬੰਦ ਕੀਤਾ ਆ, ਇਹਨਾਂ ਦੇ ਵੀਜ਼ੇ ਰੱਦ ਕੀਤੇ ਨੇ, ਜਿੰਨੇ ਵੀ ਇਹਨਾਂ ਦੇ ਵੀਜ਼ੇ ਦਿੱਤੇ ਹੋਏ ਸੀ ਉਹ ਸਭ ਰੱਦ ਕੀਤੇ ਗਏ ਨੇ ਔਰ ਇਮੀਡੀਏਟਲੀ ਉਹਨਾਂ ਨੂੰ ਅੜਤਾਲੀ ਘੰਟੇ ਦੇ ਵਿੱਚ ਇੰਡੀਆ ਛੱਡ ਕੇ ਪਾਕਿਸਤਾਨ ਜਾਣ ਵਾਸਤੇ ਕਹਿ ਦਿੱਤਾ ਗਿਆ। ਔਰ ਆਉਣ ਵਾਲਾ ਟਾਈਮ ਇਹਨਾਂ ਨਾਲ ਕੋਈ ਵੀ ਵਪਾਰ ਨਹੀਂ ਕੀਤਾ ਜਾਊਗਾ। ਇਹ ਮੋਦੀ ਸਾਹਿਬ ਵੀ ਕਹਿੰਦੇ ਨੇ ਔਰ ਹਰ ਇੱਕ ਇੰਡੀਅਨ ਇਹ ਗੱਲ ਚਾਹੁੰਦਾ ਆ।
ਸੁਖਵਿੰਦਰ ਸ਼ਰਮਾ। ਅਸੀਂ ਅੱਜ ਪੁਤਲਾ ਫੂਕਿਆ, ਜਿਹੜੇ ਪੁਲਵਾਮਾ ਦੇ ਵਿੱਚ ਨਿਰਦੋਸ਼ ਲੋਕ ਮਾਰੇ ਗਏ ਆ, ਅਸੀਂ ਉਹਦੇ ਪਾਕਿਸਤਾਨ ਦੇ ਬਾਹਰ ਖਿਲਾਫ ਮੁਰਦਾਬਾਦ ਦੇ ਨਾਅਰੇ ਲਾਏ ਗਏ ਆ ਤੇ ਅਸੀਂ ਇਹਦੀ ਘੋਰ ਨਿੰਦਾ ਕਰਦੇ ਆ। ਜੋ ਕੁਝ ਹੋਏ ਹੋਇਆ, ਸਾਡੇ ਵੀਰ ਵਾ- ਮਾਰੇ ਗਏ ਆ। ਅਸੀਂ ਮੋਦੀ ਸਾਹਿਬ ਨੂੰ ਇਹੀ ਗੱਲ ਕਹਿੰਦੇ ਆ ਵੀ ਇਹਨਾਂ ਤੋਂ ਬੜਾ ਬੜਾ ਵੱਧ ਤੋਂ ਬੜਾ ਐਕਸ਼ਨ ਲੈਤਾ ਜਾਵੇ, ਜੋ ਕਿ ਉਹ ਮਰੇ ਹੋਏ ਵੀਰਾਂ ਨੂੰ ਇਨਸਾਫ ਮਿਲਿਆ ਜਾਵੇ।